ਰਮਨਦੀਪ ਕੌਰ ਪਤਨੀ ਬਲਵਿੰਦਰ ਸਿੰਘ ਅਤੇ ਉਸਦੇ ਪਤੀ ਬਲਵਿੰਦਰ ਸਿੰਘ ਵਾਸੀ ਗਹਿਰੀ ਮੰਡੀ ਨੇੜੇ ਜੰਡਿਆਲਾ ਗੁਰੂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦੀ ਇਕਲੌਤੀ ਬੇਟੀ ਮੋਨਿਕਾ, ਜਿਸ ਦੀ ਉਮਰ 17 ਸਾਲ 10 ਮਹੀਨੇ ਹੈ, ਉਸ ਨੂੰ 26 ਜੂਨ 2024 ਨੂੰ ਮਹੱਲੇ ਦਾ ਲੜਕਾ ਹਰਪ੍ਰੀਤ ਸਿੰਘ ਹੈਪੀ ਵਰਗਲਾ ਕੇ ਆਪਣੇ ਨਾਲ ਕਿਧਰੇ ਲੈ ਗਿਆ ਹੈ। ਉਹਨਾਂ ਕਿਹਾ ਕਿ ਇਹ ਸਾਰਾ ਕੁਝ ਲੜਕੇ ਦੇ ਪਿਤਾ ਮੇਜਰ ਸਿੰਘ ਨੇ ਕਰਵਾਇਆ ਹੈ। ਲੜਕੀ ਪਰਿਵਾਰ ਵੱਲੋਂ ਜੰਡਿਆਲਾ ਗੁਰੂ ਵਿਖੇ ਰਿਪੋਰਟ ਦਰਜ ਕਰਵਾਈ ਗਈ ਅਤੇ ਕਿਹਾ ਕਿ ਉਕਤ ਵਿਅਕਤੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਾਕੀ ਇਹ ਲੜੇ ਝਗੜੇ ਆਪੋ 'ਚ, ਇਹਦਾ ਮਤਲਬ ਇਹ ਨਹੀਂ ਵੀ ਉਹਨਾਂ ਦੀ ਗੁੱਡੀ ਭਜਾ ਕੇ ਲੈ ਜਾਈਏ। ਕਿੱਡਾ ਵੇਖੋ ਮਾੜਾ ਕਰਮ ਕੀਤਾ, ਪਿੰਡ ਦੇ ਵਿੱਚ ਜਲੂਸ ਕੱਢਤਾ। ਜੇ ਲੜਕੀ ਵਾਪਸ ਨਹੀਂ ਨਾ ਆਏਗੀ, ਅਸੀਂ ਧਰਨੇ ਵੀ ਲਾ ਸਕਦੇ ਹਾਂ, ਬੜਾ ਕੁਝ ਵੀ ਕਰ ਸਕਦੇ ਹਾਂ। ਬਾਕੀ ਹੱਥ ਜੋੜ ਕੇ ਬੇਨਤੀ ਇਹੋ ਹੀ ਆ, ਸਾਡੀ ਲੜਕੀ ਵਾਪਸ ਆਉਣੀ ਚਾਹੀਦੀ ਹੈ।
ਮੇਰੀ ਬੇਟੀ ਕੰਪਿਊਟਰ ਤੇ ਗਈ, ਜਦੋਂ ਗਈ ਉਹਨੇ ਮੈਨੂੰ ਫੋਨ ਕੀਤਾ, ਮੰਮੀ ਮੈਂ ਪਹੁੰਚ ਗਈ ਆ। ਬਾਅਦ ਚੋਂ ਫੇਰ ਜਦੋਂ 12:10 ਤੇ ਮੈਨੂੰ ਫੋਨ ਕੀਤਾ, ਮੰਮੀ ਮੈਂ ਤੁਰਨ ਲੱਗੀ ਆ। ਮੈਨੂੰ ਉਹਨੇ ਫੋਨ ਕੀਤਾ, ਮੈਂ ਕਿਹਾ ਆ ਜਾ, ਕਹਿੰਦੀ ਗਲੀ 'ਚ ਕੁੱਤਾ ਵਾ ਤੇ ਮੰਮੀ ਤੂੰ ਆ। ਮੈਂ ਕਿਹਾ ਮੈਂ ਗਲੀ 'ਚ ਹੀ ਖਲੋਤੀ, ਤੂੰ ਆ ਜਾ। ਮੈਨੂੰ ਬਾਅਦ 'ਚ ਮੈਂ ਆਪਣੀ ਕੁੜੀ ਨੂੰ ਫੋਨ ਲਾਇਆ, ਬਾਅਦ 'ਚ ਉਹਨੇ ਇਹ ਤਿੰਨੇ ਜਾਣੇ ਗਏ ਆ। ਮੈਨੂੰ ਉਦੋਂ ਮੇਰੇ ਇਹਦੇ ਨਾਲ ਇਹਨਾਂ ਨਾਲ ਮੇਰੀ ਲੜਾਈ ਹੋਈ ਸੀ। ਇਹਨਾਂ ਨੇ ਬਾਅਦ ਚੋਂ ਮੈਂ ਜਾਂਦੇ ਹੋਏ ਮੇਰੀ ਕੁੜੀ ਦਾ ਸੁੱਚ ਆਫ ਹੋ ਗਿਆ। ਬਾਅਦ ਚੋਂ ਮੇਰੀ ਕੁੜੀ ਦਾ ਫੋਨ ਨਹੀਂ ਲੱਗਾ ਉਦਣ ਦਾ, 26 ਤਰੀਕ ਦਾ। ਹਾਂਜੀ, ਮੈਨੂੰ ਮੇਜਰ ਪਾਸਟਰ ਤੇ ਇੱਕ ਮੁੰਡਾ ਉਹਨਾਂ ਦੇ ਨਾਲ ਹੁੰਦਾ ਤੇ ਇੱਕ ਇਹਨਾਂ ਦੇ ਤਿੰਨੇ ਜਾਣੇ ਗਏ ਆ, ਤਿੰਨਾਂ ਜਾਣੇ ਗਏ ਆ ਜਦੋਂ ਤੇ ਮੇਰੀ ਬੇਟੀ ਦਾ ਫੋਨ ਸੁੱਚ ਆਫ ਹੋ ਗਿਆ।
ਇਹਦੇ ਬਾਰੇ ਲੜਕੀ ਲੜਕਾ ਦੋਨੋਂ ਮਾਈਨਰ ਨੇ, ਉਹ ਘਰੋਂ ਚਲੇ ਗਏ ਨੇ ਤੇ FIR ਦਰਜ ਕੀਤੀ ਹੋਈ ਆ। ਮੁਕੱਦਮੇ ਦੀ ਤਫਤੀਸ਼ ਚੱਲਦੀ ਹੈ। ਇਸ ਤਫਤੀਸ਼ ਦੌਰਾਨ ਤਿੰਨ ਬੰਦਿਆਂ ਦੇ ਪਰਚਾ ਦਰਜ ਹੋਇਆ, ਜਿਨ੍ਹਾਂ ਚੋਂ ਇੱਕ ਗ੍ਰਿਫਤਾਰ ਕਰਕੇ ਉਹਨੂੰ ਜੇਲ੍ਹ ਭੇਜਿਆ ਗਿਆ ਵਾ ਤੇ ਲੜਕੀ ਦੀ ਵੀ ਸੂਹ ਸੁਰਾਗ ਲੱਗ ਰਿਹਾ ਹੈ। ਦੋਨਾਂ ਨੂੰ ਜਲਦੀ ਹੀ ਬਰਾਮਦ ਕਰਕੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਹੈ। ਪਰਚਾ ਕਿਡਨੈਪਿੰਗ ਦਾ, ਉਹਨੂੰ ਦੂਸਰਾ ਉਹਨੂੰ ਵਰਗਲਾ ਕੇ ਲੈ ਜਾਣਾ, ਉਹ ਤੇ ਮਾਈਨਰ ਹੈ, ਉਹ ਕਾਨੂੰਨਨ ਧਾਰਾਵਾਂ ਤਹਿਤ ਉਹਦਾ ਕਾਰਵਾਈ ਚੱਲ ਰਹੀ ਹੈ।